ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। T D S ਬਾਰੇ ਦੱਸਾਂਗੇ ਜੀ ਅੱਜ ਤੁਹਾਨੂੰ, ਬਹੁਤ ਜ਼ਿਆਦਾ ਚੱਲ ਰਹੀ ਹੈ ਬਿਮਾਰੀ। T D S 'ਚ ਇੱਕ ਸੌ ਚਾਰ ਜਾਂ ਪੰਜ ਬੁਖਾਰ ਹੋ ਰਿਹਾ ਜੀ ਪਸ਼ੂਆਂ ਨੂੰ ਤੇ ਲੰਗੜਾ ਕੇ ਪਸ਼ੂ ਤੁਰਦੇ ਆ ਜੀ। ਇਹ ਤਾਂ ਪਹਿਲੀ ਨਿਸ਼ਾਨੀ ਹੈਗੀ ਆ ਜੀ। ਤੇ ਜੇ ਪਸ਼ੂ ਨੱਕ ਜਾਂ ਚੜਾ ਕੇ ਸਾਹ ਲੈਂਦੇ ਆ, ਸ਼ਾਇਦ ਮੈਂ ਸ਼ਾਰਟ 'ਚ ਵੀਡੀਓ ਵੀ ਪਾਉਂਗਾ, ਜੇ ਪਸ਼ੂ ਮੂੰਹ 'ਚੋਂ ਝੱਗ ਸਿੱਟਦੇ ਆ ਤਾਂ ਕਨਫਰਮ T D S ਹੈ ਜੀ। ਜੇ ਉਹਦੇ ਫੇਫੜਿਆਂ 'ਚ ਜਾ ਵੜਦਾ ਤਾਂ ਬਹੁਤ ਖਤਰਨਾਕ ਬਿਮਾਰੀ ਹੈ। ਥੋੜ੍ਹਾ ਜਿਹਾ ਧਿਆਨ ਰੱਖੋ ਜੀ ਤੇ ਕਲੀ ਕੁਲੀ ਪਾ ਕੇ ਰੱਖੋ। ਕਲੀ ਪਾਈ ਦਾ ਮਤਲਬ ਹੁੰਦਾ ਵੀ ਜੇ ਕੋਈ ਬਾਹਰੋਂ ਬੰਦਾ ਤੁਹਾਡੇ ਆਉਂਦਾ ਤਾਂ ਉਹ ਮੰਨ ਕੇ ਚੱਲੋ ਕਲੀ ਤੇ ਪੈਰ ਘਸਾ ਕੇ ਅੰਦਰ ਆਵੇ ਜੀ। ਮੰਨ ਲਓ ਫੁੱਟ ਬਾਏ ਫੁੱਟ ਦੀ ਕਲੀ ਘੱਟੋ ਘੱਟ ਪਾਈ ਹੋਵੇ ਤੁਹਾਡੇ ਨੌਂ ਇੰਚੀ ਮੰਨ ਲਓ ਚੌੜੀ, ਵੀ ਪੈਰ ਘਸਾ ਕੇ ਉਹਦੇ ਤੇ ਪਸ਼ੂਆਂ ਵਿੱਚ ਜਾਵੇ ਜਿਹੜਾ ਕੋਈ ਬਾਹਰੋਂ। ਸਾਡੇ ਤਾਂ ਚਲੋ ਇੱਧਰ ਏਰੀਏ 'ਚ ਤਾਂ ਹੈ ਨਹੀਂ ਗੀ ਜੀ, ਬਹੁਤ ਘੱਟ ਹੈ, ਪਰ T D S ਚੱਲ ਰਿਹਾ ਬਹੁਤ ਆ ਜੀ ਤੇ ਬਹੁਤ ਜ਼ਿਆਦਾ ਭਿਆਨਕ ਬਿਮਾਰੀ ਹੈ ਜੀ ਜੇ ਫੇਫੜਿਆਂ 'ਚ ਜਾ ਵੜਦੀ ਹੈ ਤਾਂ। ਆਹ ਜਿਹੜੀਆਂ ਇੱਕ ਦੋ ਚੀਜ਼ਾਂ ਤੁਹਾਨੂੰ ਦੱਸੀਆਂ, ਇਹਨਾਂ ਦਾ ਧਿਆਨ ਰੱਖੋ ਤੇ ਪਸ਼ੂਆਂ ਥੱਲੇ ਸਫਾਈ ਰੱਖੋ ਜੀ। ਮੂੰਹ ਖੋਰ ਤੇ T D S ਆਹ ਦਿਨਾਂ 'ਚ ਹੀ ਜ਼ਿਆਦਾ ਚੱਲਦੇ ਆ ਜੀ। T D S ਤਾਂ ਚਲੋ ਐਤਕੀ ਆਇਆ, ਆਹ ਦਿਨਾਂ 'ਚ ਮੂੰਹ ਖੋਰ ਮਸਟਾਈਟਸ ਬਹੁਤ ਜ਼ਿਆਦਾ ਹੁੰਦੀ ਹੈ। ਜੇ ਸਫਾਈ ਰੱਖੋਗੇ ਤਾਂ ਫੇਰ ਹੀ ਗੱਲ ਬਣਨੀ ਹੈ ਜੀ, ਤੇ ਨਹੀਂ ਤਾਂ ਪਸ਼ੂਆਂ ਨੂੰ ਦਿੱਕਤ ਆ ਸਕਦੀ ਹੈ ਜੀ ਇਹ ਦੋਵਾਂ ਬਿਮਾਰੀਆਂ ਦੀ, ਮੂੰਹ ਖੋਰ ਮਸਟਾਈਟਸ ਤੇ ਹੁਣ T D S ਵੀ ਚੱਲ ਰਿਹਾ ਜੀ। ਤੇ ਗੱਲ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਜੀ।